ਬੇਸ਼ੱਕ ਸੰਜੇ ਸਿੰਘ ਕੁਰਸੀਆਂ ਤੇ ਇੱਕ ਪਾਸੇ ਕੁਲਤਾਰ ਸੰਧਵਾਂ ਤੇ ਮੁੱਖ ਮੰਤਰੀ ਨੂੰ ਬਿਠਾ ਕੇ ਸੁਲ੍ਹਾ ਸਫਾਈ ਦੀਆਂ ਕੋਸ਼ਿਸ਼ਾਂ ਕਰ ਗਏ ਹੋਣ, ਪਰ ਕਹਿੰਦੇ ਨੇ ਕਿ ਸ਼ਰੀਕਾਂ ਨੂੰ ਅੰਦਰਲੀ ਗੱਲ ਰੜਕਦੀ ਰਹਿੰਦੀ ਹੈ। ਕੁਲਤਾਰ ਸਿੰਘ ਸੰਧਵਾਂ ਤੇ ਮੁੱਖ ਮੰਤਰੀ ਦੇ ਵਿਚਕਾਰ ਸਭ ਕੁਝ ਠੀਕ ਠਾਕ ਨਹੀਂ, ਇਹਦੀਆਂ ਖਬਰਾਂ ਅਸੀਂ ਤੁਹਾਨੂੰ ਬੜੇ ਦਿਨਾਂ ਤੋਂ ਦੇ ਰਹੇ ਹਾਂ, ਪਰ ਹੁਣ ਇਹਦੇ ਸਬੂਤ ਪ੍ਰਤੱਖ ਤੌਰ ਤੇ ਸਾਹਮਣੇ ਆ ਗਏ ਨੇ। ਕਹਿੰਦੇ ਨੇ ਕਿ ਬਈ ਜਿਹੜਾ ਹੈ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਅੱਜ ਪ੍ਰਮਾਣ ਜਿਹੜੇ ਹੈ ਉਹ ਵੀ ਸਾਹਮਣੇ ਆ ਗਏ। ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ, ਮੁੱਖ ਮੰਤਰੀ ਭਗਵੰਤ ਮਾਨ ਤੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ, ਆਪਸ ਦੇ ਵਿੱਚ ਕਿਸ ਤਰ੍ਹਾਂ ਨਾਲ ਇਹਨਾਂ ਦੀ ਅਣਬਣ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਿਹੜਾ ਘਚੋਲ ਮਚੋਲ ਚੱਲ ਰਿਹਾ, ਉਹ ਕੱਲ੍ਹ ਪੂਰੀ ਤਰ੍ਹਾਂ ਨਾਲ ਨਿਖਰ ਕੇ ਸਾਹਮਣੇ ਆ ਗਿਆ। ਆਖਦੇ ਨੇ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਹੈ। ਕੁਲਤਾਰ ਸਿੰਘ ਸੰਧਵਾਂ ਨੇ ਵੀ ਕੁਝ ਅਜਿਹਾ ਹੀ ਕੀਤਾ। ਕੀ ਮਾਮਲਾ ਹੈ, ਕੀ ਸਾਰਾ ਕੁਝ ਹੋਇਆ ਹੈ, ਕਿੱਥੇ ਕੁਲਤਾਰ ਸਿੰਘ ਸੰਧਵਾਂ ਨੇ ਮੁੱਖ ਮੰਤਰੀ ਨੂੰ ਰਗੜੇ ਲਾਤੇ ਅਤੇ ਇੱਕ ਸਾਫ਼ ਸੁਨੇਹਾ ਦੇਤਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡੀਆਂ ਵਾਂਗਾਂ ਖੁੱਲ੍ਹੀਆਂ ਨਹੀਂ, ਉਹਦੀਆਂ ਕਿ ਸਾਡੇ ਹੱਥ 'ਚ ਵੀ ਨੇ, ਅਤੇ ਕੁੰਵਰ ਵਿਜੇ ਪ੍ਰਤਾਪ ਨੇ ਕਿਵੇਂ ਮੁੱਖ ਮੰਤਰੀ ਲਈ ਇੱਕ ਵੱਡੀ ਮੁਸੀਬਤ ਖੜ੍ਹੀ ਕੀਤੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਵਿਧਾਨ ਸਭਾ ਦਾ ਵਰਖਾ ਰੁੱਤ ਇਜਲਾਸ ਚੱਲ ਰਿਹਾ। ਬੀਤੀ ਕੱਲ੍ਹ ਅਚਾਨਕ ਗੱਲਾਂ ਬਾਤਾਂ ਚੋਂ ਚੱਲਦਿਆਂ ਚੱਲਦਿਆਂ ਕੁਲਤਾਰ ਸਿੰਘ ਸੰਧਵਾਂ ਨੂੰ ਭ੍ਰਿਸ਼ਟਾਚਾਰ, ਮਾਫੀਆ ਸਣੇ ਹੋਰ ਮੁੱਦੇ ਯਾਦ ਆ ਗਏ ਤੇ ਉਹਨਾਂ ਨੇ ਫਲੋਰ ਹਵਾਲੇ ਕਰ ਦਿੱਤਾ ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਤੇ। ਹਵਾਲਾ ਦਿੱਤਾ ਕਿ ਭਾਈ ਤੁਸੀਂ ਪੁਲਿਸ ਅਫਸਰ ਹੋ, ਕਿ ਆਖਿਰਕਾਰ ਇਹ ਮਸਲੇ ਰੁਕ ਕਿਉਂ ਨਹੀਂ ਰਹੇ? ਉਸ ਤੋਂ ਬਾਅਦ ਅਸਲ ਟਵਿਸਟ ਸ਼ੁਰੂ ਹੁੰਦਾ। ਇੱਥੇ ਤੱਕ ਕਿ ਕੁਲਤਾਰ ਸਿੰਘ ਸੰਧਵਾਂ ਨੇ ਐਨ ਨਿਸ਼ਾਨੇ ਸਿੰਨ੍ਹ ਲਏ ਸੀ, ਤੋਪਾਂ ਬੀਨ ਲਈਆਂ ਗਈਆਂ ਸੀ ਤੇ ਉਸ ਤੋਂ ਬਾਅਦ ਜਦੋਂ ਨਿਸ਼ਾਨੇ ਲੱਗਣੇ ਸ਼ੁਰੂ ਹੋਏ, ਕਿਉਂਕਿ ਕੁਲਤਾਰ ਸਿੰਘ ਸੰਧਵਾਂ, ਬੰਦੂਕ ਕੁਲਤਾਰ ਸਿੰਘ ਸੰਧਵਾਂ ਦੇ ਹੱਥ 'ਚ ਸੀ, ਪਰ ਮੋਢਾ ਕੁੰਵਰ ਵਿਜੇ ਪ੍ਰਤਾਪ ਦਾ ਸੀ। ਪੰਜਾਬ ਦੇ ਵਿੱਚ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਕਿ ਅਮਨ ਕਾਨੂੰਨ ਦੀ ਸਥਿਤੀ ਦਾ ਕੀ ਹਾਲ ਹੈ, ਕਿਸ ਤਰ੍ਹਾਂ ਨਾਲ ਮਾਫੀਆ ਅੱਜ ਵੀ ਜਿਵੇਂ ਕੈਪਟਨ ਅਮਰਿੰਦਰ ਸਿੰਘ, ਜਿਵੇਂ ਚਰਨਜੀਤ ਸਿੰਘ ਚੰਨੀ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਵਾਇਆ ਸੁਖਬੀਰ ਬਾਦਲ ਚੱਲਦਾ ਸੀ, ਉਸੇ ਤਰ੍ਹਾਂ ਨਾਲ ਹੀ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਦੌਰਾਨ ਮਾਫੀਆ ਕੰਮ ਕਰਦਾ ਹੈ। ਇਸ ਨੂੰ ਕੁੰਵਰ ਵਿਜੇ ਪ੍ਰਤਾਪ ਦੇ ਰਾਹੀਂ ਕੁਲਤਾਰ ਸਿੰਘ ਸੰਧਵਾਂ ਨੇ ਕਹਾਇਆ। ਮਸਲਾ ਇਹ ਹੈ ਕਿ ਪੰਜਾਬ ਵਿਧਾਨ ਸਭਾ ਦੇ ਵਰਖਾ ਰੁੱਤ ਇਜਲਾਸ ਦੇ ਪਹਿਲੇ ਦਿਨ ਸਪੀਕਰ ਨੇ ਭ੍ਰਿਸ਼ਟਾਚਾਰ ਤੇ ਗੈਂਗਸਟਰ ਦੇ ਹਵਾਲੇ ਨਾਲ ਮੁੱਖ ਮੰਤਰੀ ਮਾਨ, ਜਿਨ੍ਹਾਂ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ, ਨੂੰ ਕਟਹਿਰੇ 'ਚ ਖੜ੍ਹਾ ਕਰ ਦਿੱਤਾ। ਵਿਰੋਧੀ ਧਿਰ ਨੇ ਵੀ ਇਸ ਮੌਕੇ ਨੂੰ ਹੱਥੋਂ ਖੁੰਝਣ ਨਾ ਦਿੱਤਾ ਤੇ ਸੂਬੇ 'ਚ ਅਮਨ ਕਾਨੂੰਨ ਨੂੰ ਲੈ ਕੇ ਸਰਕਾਰ ਨੂੰ ਰਗੜੇ ਲਾਏ। ਵਿਧਾਨ ਸਭਾ 'ਚ ਜੋ ਹੋਇਆ, ਮੈਂ ਤੁਹਾਨੂੰ ਉਹਨੂੰ ਐਕਸਪਲੇਨ ਕਰਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਦਾ। ਮਸਲਾ ਇਹ ਸੀ ਕਿ ਗੁਰਦਾਸਪੁਰ ਦੇ ਵਿਧਾਇਕ ਪਾੜਾ ਹੋਰਾਂ ਨੇ ਮਸਲਾ ਚੱਕਿਆ ਕਿ ਜਿਹੜਾ ਉਹਨਾਂ ਦੇ ਕਿਸੇ ਕਾਂਗਰਸੀ ਆਗੂ ਦੇ ਘਰ ਤੇ ਫਾਇਰਿੰਗ ਹੋਈ ਆ, ਉਸ ਮਸਲੇ ਨੂੰ ਲੈ ਕੇ ਇਹ ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਨੇ ਸੋਚਿਆ ਕਿ ਮੇਰੇ ਹੱਥ ਤਾਂ ਬਹੁਤ ਵੱਡੀ ਚੀਜ਼ ਲੱਗ ਗਈ। ਮੁੱਖ ਮੰਤਰੀ ਮੇਰੇ ਖਿਆਲ ਉਸ ਸਮੇਂ ਹੋਸ਼ 'ਚ ਸੀ ਜਾਂ ਨਹੀਂ, ਮੈਂ ਫੁਟੇਜ 'ਚ ਕਲੀਅਰ ਨਹੀਂ ਹੋ ਰਿਹਾ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਕਿਵੇਂ ਰੋਕ ਸਕਦਾ ਹੈ, ਇਹ ਤਾਂ ਪਿਛਲੀਆਂ ਸਰਕਾਰਾਂ 'ਚ ਵੀ ਚੱਲਿਆ ਆਉਂਦਾ ਸੀ, ਇਹ ਸਾਡੀ ਸਰਕਾਰ 'ਚ ਵੀ ਚੱਲਿਆ ਆਉਂਦਾ। ਹੁਣ ਕੁਲਤਾਰ ਸਿੰਘ ਸੰਧਵਾਂ ਸਪੀਕਰ ਦੀ ਕੁਰਸੀ ਤੇ ਬਹਿ ਕੇ ਇਹ ਗੱਲ ਕਹਿ ਰਹੇ ਨੇ। ਅਸਿੱਧੇ ਜਾਂ ਸਿੱਧੇ ਤੌਰ ਤੇ ਕੁਲਤਾਰ ਸਿੰਘ ਸੰਧਵਾਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਤੇ ਸਰਕਾਰੀ ਨੁਮਾਇੰਦੇ ਕਹਿ ਲਈਏ ਆਪਾਂ ਨੂੰ, ਉਹ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ, ਇਹ ਗੱਲ ਕੀਤੀ ਹੈ। ਹੁਣ ਇਹ ਤੋਂ ਦੋ ਸੁਨੇਹੇ ਸਪਸ਼ਟ ਹੋ ਗਏ। ਇੱਕ ਕਿ ਜਿਹੜੀ ਗੱਲ ਲਗਾਤਾਰ ਸਰਕਾਰ ਜਾਂ ਸਰਕਾਰ ਦੇ ਮੰਤਰੀ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ, ਹਰਪਾਲ ਚੀਮਾ, ਅਮਨ ਅਰੋੜਾ ਜਾਂ ਹੋਰ ਇੱਕ ਲਾਈਨ ਹੈ ਮੰਤਰੀਆਂ ਦੀ, ਇਹ ਤੋਤੇ ਰੱਟ ਲਾਉਂਦੇ ਨੇ ਕਿ ਪੰਜਾਬ ਦੇ ਵਿੱਚ ਮਾਹੌਲ ਸਾਜ਼ਗਾਰ ਹੋ ਗਿਆ, ਇੰਡਸਟਰੀ ਆ ਰਹੀ ਹੈ, ਮਾਫੀਆ ਹੈ ਨੀਗਾ, ਫਲਾਨਾ ਹੈ ਨੀਗਾ, ਬਹੁਤ ਵਧੀਆ ਅਮਨ ਕਾਨੂੰਨ ਦੀ ਸਥਿਤੀ ਹੈ, ਜਿਵੇਂ ਤੁਸੀਂ ਸਵਿਟਜ਼ਰਲੈਂਡ 'ਚ ਫਿਰਦੇ ਹੁੰਦੇ ਹੋ, ਪੰਜਾਬ 'ਚ ਇਸ ਤਰ੍ਹਾਂ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ। ਕੁਲਤਾਰ ਸਿੰਘ ਸੰਧਵਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਇਹ ਕਹਿੰਦੇ ਆ ਕਿ ਉਧੇੜ ਕੇ ਰੱਖਤਾ, ਜਿਵੇਂ ਲੀਰਾਂ ਦੀ ਖਿੱਦੋ ਹੁੰਦੀ ਹੈ, ਸਾਰਾ ਕੁਝ ਸਾਹਮਣੇ ਲਿਆਤਾ ਕਿ ਪੰਜਾਬ ਦੇ ਵਿੱਚ ਮਾਫੀਆ ਵੀ ਚੱਲਦਾ, ਅਮਨ ਕਾਨੂੰਨ ਦੀ ਸਥਿਤੀ ਵੀ ਸਹੀ ਨਹੀਂ, ਅਤੇ ਉਹ ਮਾਫੀਆ ਫਿਰ ਕਿਹਦੇ ਸਿਰ ਤੇ ਚੱਲਦਾ, ਹੁਣ ਸਵਾਲ ਇੱਕ ਇਹ ਖੜਾ ਹੋ ਗਿਆ। ਫਿਰ ਉਹਨਾਂ ਨੇ ਫਲੋਰ ਦਿੱਤਾ ਕੁੰਵਰ ਵਿਜੇ ਪ੍ਰਤਾਪ ਨੂੰ। ਕੁੰਵਰ ਵਿਜੇ ਪ੍ਰਤਾਪ ਨੇ ਵੀ ਇਹੀ ਗੱਲ ਕਹੀ ਕਿ ਸਾਨੂੰ ਮਾਫੀਏ ਦਾ ਲੱਕ ਤੋੜਨਾ ਪੈਣਾ ਹੈ, ਮਾਫੀਏ ਦੇ ਲੱਕ ਤੋੜੇ ਬਿਨਾਂ ਨਾ ਭ੍ਰਿਸ਼ਟਾਚਾਰ ਖਤਮ ਹੋ ਸਕਦਾ, ਨਾ ਜਿਹੜਾ ਹੈ ਉਹ ਸੌਦੇਬਾਜ਼ੀਆਂ, ਸਰਕਾਰੀ ਕੰਮਾਂ 'ਚ ਦਖਲ। ਉਹਨਾਂ ਨੇ ਕਿਹਾ ਕਿ ਸਾਰੀਆਂ ਸਰਕਾਰਾਂ 'ਚ ਮਾਫੀਆ ਚਲਾਉਂਦਾ ਸਰਕਾਰ, ਚਾਹੇ ਉਹ ਪਹਿਲੀਆਂ ਸੀ ਚਾਹੇ ਹੁਣ। ਇਸ ਤੋਂ ਤਾਂ ਕਲੀਅਰ ਹੋ ਗਿਆ ਕਿ ਭਗਵੰਤ ਮਾਨ ਦੀ ਸਰਕਾਰ, ਇਹ ਤਾਂ ਔਨ ਰਿਕਾਰਡ ਹੈ, ਇਹ ਕੋਈ ਐਸੀ ਮੈਂ ਜਾਂ ਕੋਈ ਹੋਰ ਕੋਈ ਪੱਲਿਓਂ ਨਹੀਂ ਕਹਿ ਰਿਹਾ, ਇਹ ਤਾਂ ਆਨ ਦੀ ਰਿਕਾਰਡ ਚੀਜ਼ ਆ ਚੁੱਕੀ ਹੈ ਕਿ ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਫਲੋਰ ਆਫ the house ਕਹੀ ਹੈ, ਸਦਨ ਦੇ ਪਟਲ ਦੇ ਉੱਤੇ ਗੱਲ ਕਹੀ ਹੈ, ਉਸ ਚੀਜ਼ ਨੇ ਸਪਸ਼ਟ ਕਰਤਾ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਇਸ ਵੇਲੇ ਮਾਫੀਆ ਚਲਾ ਰਿਹਾ ਹੈ। ਹੁਣ ਇਹਦੇ ਪੋਲੀਟੀਕਲ ਇਹਦੀ ਟਰਾਂਸਲੇਸ਼ਨ ਇਹ ਹੈ ਕਿ ਤੁਹਾਨੂੰ ਪਹਿਲਾਂ ਬਹੁਤ ਸਾਰੀਆਂ ਖਬਰਾਂ ਦਿੱਤੀਆਂ, ਬਹੁਤ ਸਾਰੇ ਬੇਲੀ ਸੱਜਣ ਥੱਲੇ ਕਮੈਂਟ ਕਰ ਦਿੰਦੇ ਆ ਕਿ ਝੂਠੀ ਬਣਾਈ ਹੋਈ ਖਬਰ। ਜੇ ਤੁਹਾਨੂੰ ਅੱਜ ਵੀ ਸੱਚ ਨਹੀਂ ਆ, ਯਕੀਨ ਨਹੀਂ ਆਉਂਦਾ ਕਿ ਮੁੱਖ ਮੰਤਰੀ ਤੇ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਸਭ ਕੁਝ ਠੀਕ ਠਾਕ ਨਹੀਂ, ਤਾਂ ਫਿਰ ਤੁਹਾਡੀ ਸਮਝ ਤੁਹਾਡੇ ਹੱਥ 'ਚ ਆ, ਉਹਦੇ ਬਾਰੇ ਕੋਈ ਟਿੱਪਣੀ ਨਹੀਂ ਹੋ ਸਕਦੀ। ਇਹਦੀ ਪੋਲੀਟੀਕਲ ਟਰਾਂਸਲੇਸ਼ਨ ਦੀ ਗੱਲ ਕਰਦੇ ਹਾਂ ਕਿ ਕੁਲਤਾਰ ਸਿੰਘ ਸੰਧਵਾਂ ਤੇ ਮੁੱਖ ਮੰਤਰੀ ਦੇ ਵਿਚਕਾਰ ਸਭ ਕੁਝ ਠੀਕ ਠਾਕ ਨਹੀਂ। ਕੁਲਤਾਰ ਸਿੰਘ ਸੰਧਵਾਂ ਨੇ ਮੌਕਾ ਹੱਥ ਆਇਆ, ਜਾਣ ਨਹੀਂ ਦਿੱਤਾ। ਪੰਜਾਬ ਵਿਧਾਨ ਸਭਾ ਦੇ ਅੰਦਰ ਪਹਿਲਾਂ ਵੀ ਇਦਾਂ ਹੁੰਦਾ ਰਿਹਾ, ਪਹਿਲਾਂ ਮੰਤਰੀਆਂ ਮੁੰਤਰੀਆਂ ਦੇ ਨਾਲ ਘੱਟ ਹੁੰਦਾ ਸੀ, ਵਿਧਾਇਕਾਂ ਦੇ ਨਾਲ ਜ਼ਿਆਦਾ ਕਰਦੇ ਸੀ। ਨਿਰਮਲ ਸਿੰਘ ਕਾਹਲੋਂ ਇਸ ਮਾਮਲੇ ਦੇ ਵਿੱਚ ਬੜੇ ਐਕਸਪਰਟ ਮੰਨੇ ਗਏ ਆ ਕਿ ਜਦੋਂ ਕੋਈ ਵਿਧਾਇਕ, ਕੋਈ ਮੰਤਰੀ ਉਹਨਾਂ ਦੀ ਗੱਲ ਨਹੀਂ ਸੀ ਨਾ ਸੁਣਦਾ, ਤਾਂ ਉਹ ਉੱਥੇ ਫਸਾ ਦਿੰਦੇ ਸੀ ਵਿਧਾਨ ਸਭਾ 'ਚ ਉਹਨੂੰ। ਕਿਸੇ ਵਿਰੋਧੀ ਧਿਰ ਦੇ ਐਮਐਲਏ ਨੂੰ ਕਹਿ ਦੇਣਾ ਕਿ ਤੈਨੂੰ ਮੈਂ ਸਮਾਂ ਦਊਂਗਾ ਤੇ ਤੂੰ ਆਹ ਗੱਲ ਕਰਨੀ ਹੈ। ਕਿਸੇ ਅਫਸਰ ਬਾਰੇ ਅਫਸਰ ਨੂੰ ਫਸਾਉਣਾ ਹੋਣਾ ਤਾਂ ਉਹ ਫਸਾ ਦੇਣਾ। ਇੱਦਾਂ ਹੀ ਅੱਜ ਕੁਲਤਾਰ ਸਿੰਘ ਸੰਧਵਾਂ ਨੇ ਹਰਬਾ ਵਰਤਿਆ ਹੈ। ਕੁਲਤਾਰ ਸਿੰਘ ਸੰਧਵਾਂ ਨੇ ਮੌਕੇ ਨੂੰ ਜਾਣ ਨਹੀਂ ਦਿੱਤਾ। ਸਾਰੇ ਦਾ ਸਾਰੀਆਂ ਚੀਜ਼ਾਂ ਮੁੱਖ ਮੰਤਰੀ ਨਾਲ ਸਿੱਧੇ ਤੌਰ ਤੇ ਜੁੜੀਆਂ ਹੋਈਆਂ ਸੀ। ਗ੍ਰਹਿ ਵਿਭਾਗ ਮੁੱਖ ਮੰਤਰੀ ਕੋਲੇ, ਸਰਕਾਰ ਦਾ ਮੁਖੀ ਮੁੱਖ ਮੰਤਰੀ ਭਗਵੰਤ ਮਾਨ। ਭਗਵੰਤ ਮਾਨ ਨੂੰ ਇੱਕ ਤਰ੍ਹਾਂ ਨਾਲ ਕਿਰਕਰੀ ਕਰ ਰੱਖ ਕੇ ਰੱਖ ਦਿੱਤੀ ਹੈ ਤੇ ਇਹ ਸਪਸ਼ਟ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਲੋਬਿੰਗ ਸਾਫ਼ ਦਿਖਣ ਲੱਗੀ ਹੈ ਤੇ ਜਿਹੜੀਆਂ ਚਰਚਾਵਾਂ ਨੇ ਬਦਲੇ ਬੁਦਲੇ ਜਾਣ ਦੀਆਂ, ਹਾਲੇ ਉਹ ਇੰਨੀਆਂ ਮੈਚੁਰ ਨਹੀਂ ਹੋਈਆਂ, ਪਰ ਇਹ ਸਾਰੀ ਘਟਨਾ ਉਸ ਵੱਲ ਇਸ਼ਾਰਾ ਕਰਦੀ ਹੈ ਕਿ ਆਉਂਦੇ ਦਿਨਾਂ 'ਚ ਆਮ ਆਦਮੀ ਪਾਰਟੀ ਇੱਕ ਵੱਡੇ ਖਿਲਾਰੇ ਦੇ ਮੁਹਾਨੇ ਤੇ ਤਾਂ ਜਾ ਖੜੀ ਹੋਈ ਹੈ। ਨਹੀਂ, ਕੁਲਤਾਰ ਸਿੰਘ ਸੰਧਵਾਂ ਨੂੰ ਕੀ ਲੋੜ ਸੀ ਐਡਾ ਸੰਵੇਦਨਸ਼ੀਲ ਮਸਲਾ ਜਿੱਥੇ ਮੁੱਖ ਮੰਤਰੀ ਦਾ ਗਲਾ ਸੁੱਕ ਜਾਂਦਾ, ਮੁੱਖ ਮੰਤਰੀ ਤਿੰਨ ਤਿੰਨ ਵਾਰ ਪਾਣੀ ਪੀ ਕੇ ਉਹ ਗੱਲ ਕਰਦੇ ਆ ਕਿ ਪੰਜਾਬ 'ਚ ਸਾਰਾ ਕੁਝ ਠੀਕ ਆ, ਸਾਰਾ ਕੁਝ ਠੀਕ ਆ, ਸਾਰਾ ਕੁਝ ਠੀਕ ਹੈ, ਤੇ ਉਸ ਮਸਲੇ ਨੂੰ, ਮੁੱਖ ਮੰਤਰੀ ਦੀ ਦੁੱਖ ਦੀ ਰਗ ਨੂੰ ਛੇੜ ਦੇਣਾ ਤੇ ਵਿਰੋਧੀ ਧਿਰ ਜਦੋਂ ਹੱਥਾਂ ਤੇ ਥੁੱਕ ਲਾਈ ਬੈਠੀ ਹੋਵੇ ਉਸ ਦੌਰਾਨ। ਫਿਰ ਤੁਸੀਂ ਇਹ ਗੱਲ ਵੀ ਨੋਟ ਕੀਤੀ ਹੋਣੀ ਹੈ ਕਿ ਕੱਲ ਓਪੋਜੀਸ਼ਨ, ਵਿਰੋਧੀ ਧਿਰ ਦੇ ਮੈਂਬਰਾਂ ਨੂੰ ਅਜਿਹੇ ਮੁੱਦਿਆਂ ਤੇ ਬੋਲਣ ਦੇ ਲਈ ਬਹੁਤ ਸਾਜ਼ਗਾਰ ਸਮਾਂ ਦਿੱਤਾ ਗਿਆ। ਬੜਾ ਸਾਜ਼ਗਾਰ ਤਰੀਕੇ ਦੇ ਨਾਲ ਜਿਹੜੇ ਸਾਰੇ, ਚਾਹੇ ਉਹ ਇੰਦਰਬੀਰ ਸਿੰਘ ਪਾਹੜਾ ਹੋਣ, ਸੁਖਪਾਲ ਸਿੰਘ ਖਹਿਰਾ ਹੋਣ, ਉਸ ਤੋਂ ਇਲਾਵਾ ਪ੍ਰਗਟ ਸਿੰਘ ਹੋਣ, ਸਾਰਿਆਂ ਨੂੰ ਮੈਂ ਨੋਟ ਕੀਤਾ ਕਿ ਸਾਰਿਆਂ ਨੂੰ ਖੁੱਲ੍ਹਾ ਸਮਾਂ ਦਿੱਤਾ ਗਿਆ। ਨਹੀਂ, ਸਪੀਕਰ ਇਸ ਤੋਂ ਪਹਿਲਾਂ ਵਾਲੇ ਸੈਸ਼ਨਾਂ 'ਚ ਦੇਖਿਆ ਗਿਆ ਕਿ ਚੱਲਦੀ ਗੱਲ ਨੂੰ ਵਿਚਾਲੇ ਟੋਕ ਦਿੰਦੇ ਸੀ ਤੇ ਮਾਈਕ ਕਿਸੇ ਹੋਰ ਹਵਾਲੇ ਕਰ ਦਿੰਦੇ ਸੀ ਜਾਂ ਆਪਣੇ ਕੋਲ ਰੱਖ ਲੈਂਦੇ ਸੀ, ਪਰ ਕੱਲ ਅਜਿਹੀ ਸਥਿਤੀ ਨਹੀਂ ਦਿਖੀ। ਇੱਥੋਂ ਸਾਫ਼ ਸੰਕੇਤ ਹੈ ਕਿ ਜਿਹੜਾ ਪੰਗਾ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਪ੍ਰੈਸ ਨੋਟ ਰੋਕਣ ਵਾਲਾ ਲਿਆ ਸੀ, ਹੁਣ ਉਹਦੇ ਬਦਲੇ ਲਏ ਜਾਂਦੇ ਆ। ਹੁਣ ਇਹ ਸਿਆਸੀ ਜੰਗ ਕਿੱਥੋਂ ਤੱਕ ਜਾਂਦੀ ਹੈ, ਇੱਕ ਵੱਡਾ ਸਵਾਲ ਹੈ, ਕਿਉਂਕਿ ਸੱਤਾ ਧਿਰ ਹੈ, ਸੱਤਾ ਧਿਰ ਦੇ ਨਾਲ ਬਹੁਤ ਚੀਜ਼ਾਂ ਜੁੜੀਆਂ ਹੁੰਦੀਆਂ ਨੇ, ਬਹੁਤ ਕੁਝ ਦੇਣ ਲੈਣ ਨੂੰ ਹੁੰਦਾ ਹੈ, ਅਹੁਦੇ ਹੁੰਦੇ ਹੈ, ਮੁਨਾਫੇ ਹੁੰਦੇ ਆ, ਬਹੁਤ ਚੀਜ਼ਾਂ ਹੁੰਦੀਆਂ ਨੇ। ਪਰ ਇੱਕ ਗੱਲ ਸਪਸ਼ਟ ਹੈ ਕਿ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਲਾਈਨ ਖਿੱਚੀ ਹੋਈ ਹੈ, ਕੁੰਵਰ ਵਿਜੇ ਪ੍ਰਤਾਪ ਉਸ ਲਾਈਨ ਤੋਂ ਨਾ ਤਾਂ ਇੱਧਰ ਹੁੰਦੇ ਦਿਖਦੇ ਆ ਨਾ ਉੱਧਰ ਹੁੰਦੇ। ਉਹਨਾਂ ਨੇ ਬਰਗਾੜੀ, ਕਿਸਾਨੀ ਸਣੇ ਹੋਰ ਮੁੱਦਿਆਂ ਨੂੰ ਲੈ ਕੇ ਵੀ ਸਪੀਕਰ ਨੂੰ ਸੁਣਾਤਾ ਕਿ ਮੈਂ ਤੁਹਾਡੇ ਤੋਂ ਸਮਾਂ ਮੰਗਿਆ, ਮੈਨੂੰ ਸਮਾਂ ਦਿਓ। ਇਹ ਸਾਰੀ ਗੱਲ ਹੁਣ ਕਲੀਅਰ ਹੋ ਚੁੱਕੀ ਹੈ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਜੇ ਕੁੰਵਰ ਵਿਜੇ ਪ੍ਰਤਾਪ ਨੂੰ 10 ਤੋਂ 15 ਮਿੰਟ ਦਾ ਸਮਾਂ ਗਲਤੀ ਨਾਲ ਵੀ ਮਿਲ ਜਾਂਦਾ ਹੈ, ਤਾਂ ਪੰਜਾਬ ਸਰਕਾਰ ਦੀਆਂ ਤੁਸੀਂ ਵੱਖੀਆਂ ਦਿੜਦੀਆਂ ਦੇਖਿਓ, ਖਾਸ ਕਰਕੇ ਬੇਅਦਬੀ ਦੇ ਮੁੱਦੇ ਤੇ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਮੂੰਹ ਲੁਕਾਉਣ ਨੂੰ ਥਾਂ ਨਹੀਂ ਲੱਭਣੀ, ਐਸੀ ਸਥਿਤੀ ਪੈਦਾ ਹੋ ਸਕਦੀ ਹੈ। ਕੱਲ ਵਾਲੀ ਡਿਵੈਲਪਮੈਂਟ ਤੋਂ ਇਹੀ ਕਰਕਸ ਕੱਢਿਆ ਜਾ ਸਕਦਾ, ਇਹਦੀ ਇਹੀ ਨਿਚੋੜ ਕੱਢਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਧੜੇਬੰਦੀ ਪਹਿਲਾਂ ਅਪ੍ਰਤੱਖ ਸੀ, ਹੁਣ ਪ੍ਰਤੱਖ ਤੌਰ ਤੇ ਉੱਭਰ ਚੁੱਕੀ ਹੈ। ਮੌਕੇ ਦੀ ਭਾਲ 'ਚ ਸਨ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਮੌਕਾ ਐਨ ਸਮੇਂ ਤੇ ਸਾਂਭ ਲਿਆ ਅਤੇ ਉਸ ਮੌਕੇ ਨੂੰ ਕੈਸ਼ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਸ਼ੈਲੀ ਤੇ ਉਹਨਾਂ ਦੀਆਂ ਦਾਅਵਿਆਂ ਦੀ ਫੂਕ ਜਿਹੜੀ ਆ ਉਹ ਕੱਢ ਕੇ ਰੱਖਤੀ ਤੇ ਆਉਂਦੇ ਦਿਨਾਂ 'ਚ ਇਹ ਸੰਕੇਤ ਦੇਤਾ ਕਿ ਤੁਸੀਂ ਖੁੱਲੇ ਘੋੜੇ ਦੀ ਤਰ੍ਹਾਂ ਨਹੀਂ ਦੌੜ ਸਕਦੇ, ਸਾਡੇ ਹੱਥ 'ਚ ਵੀ ਕੁਝ ਤੁਹਾਡੀਆਂ ਵਾਂਗਾਂ ਹੈ ਨੇ ਜਿਨ੍ਹਾਂ ਨੂੰ ਅਸੀਂ ਸਮਾਂ ਪੈਣ ਤੇ ਖਿੱਚ ਸਕਦੇ ਹਾਂ ਤੇ ਤੁਹਾਡੀ ਕੁਰਸੀ ਇੰਨੀ ਸਥਿਰ ਨਹੀਂ ਜਿੰਨੀ ਤੁਸੀਂ ਸਮਝਦੇ ਹੋ।